ਔਰ ਸਕੂਲ ਮੈਨੇਜਮੈਂਟ ਸਾਰੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬ, ਮੇਰੇ ਵੀਰ ਦੀਪ ਜੀ, ਸਟੇਜ ਉੱਤੇ ਵਿਰਾਜਮਾਨ ਏਡੀ ਸਾਹਿਬ ਸੁਖਚੈਨ ਸਿੰਘ ਜੀ, ਮੇਰਾ ਵੀਰ ਗੁਰਿੰਦਰ, ਸਾਰੇ ਹੀ ਸਤਿਕਾਰਯੋਗ ਇਸ ਨਗਰ ਦੇ ਮੇਰੇ ਸਾਰੇ ਸਤਿਕਾਰਯੋਗ ਸਾਥੀ, ਡਿਪਟੀ DO madam Manjeet Kaur ji, Anuradha ਜੀ ਜਿਹੜੇ ਕਿ ਇੰਚਾਰਜ ਨੇ ਇੱਥੋਂ ਦੇ, ਔਰ ਪ੍ਰਿੰਸੀਪਲ ਸਾਹਿਬ, ਸਾਰੇ ਹੀ ਸਤਿਕਾਰਯੋਗ ਸਾਥੀ, ਔਰ ਸਭ ਤੋਂ ਇੰਪੋਰਟੈਂਟ ਜਿਨ੍ਹਾਂ ਦੇ ਲਈ ਪਹੁੰਚੇ ਹਾਂ, ਪਿਆਰੇ ਪਿਆਰੇ ਬੱਚੇ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਹਰ ਵਾਰ ਦੀ ਤਰ੍ਹਾਂ ਇੱਥੇ ਪਹੁੰਚਣ ਦੇ ਬਹੁਤ ਪਿਆਰ, ਮਾਣ, ਸਤਿਕਾਰ ਬਖਸ਼ਿਆ ਤੁਸੀਂ, ਔਰ ਮੁਬਾਰਕਾਂ ਕਿ ਇੱਕ ਲੰਬੇ ਸਮੇਂ ਤੋਂ ਜੋ ਮੁਸ਼ਕਿਲ ਦਰਪੇਸ਼ ਆ ਰਹੀ ਸੀ ਸਕੂਲ ਨੂੰ ਬਾਉਂਡਰੀ ਵਾਲ ਦੀ, ਉਹ ਤਕਰੀਬਨ 10,70,000 ਰੁਪਏ ਦੀ ਲਾਗਤ ਦੇ ਨਾਲ ਉਹ ਕੰਪਲੀਟ ਹੋ ਚੁੱਕੀ ਹੈ। ਔਰ ਮੈਂ ਸਮਝਦਾ ਕਿ ਬੱਚਿਆਂ ਦੀ ਸੇਫਟੀ ਔਰ ਸਿਕਿਉਰਿਟੀ ਦੇ ਲਈ ਇਹ ਬਹੁਤ ਇੰਪੋਰਟੈਂਟ ਹੈ। ਮੈਂ ਇਹ ਮੰਨ ਕੇ ਚੱਲਦਾ ਕਿ ਜਿਹੜੇ ਸਮਾਜ ਨੇ, ਜਿਹੜੇ ਮੁਲਕ ਨੇ ਆਪਦੇ ਬੱਚਿਆਂ ਦੇ ਵਿੱਚ ਸਭ ਤੋਂ ਵੱਧ ਇਨਵੈਸਟ ਕੀਤਾ ਹੁੰਦਾ ਸਮੇਂ ਦੇ ਰੂਪ ਦੇ ਵਿੱਚ, ਕੋਸ਼ਿਸ਼ਾਂ ਦੇ ਰੂਪ ਦੇ ਵਿੱਚ, ਪੈਸਿਆਂ ਦੇ ਔਰ ਸੰਸਾਧਨਾਂ ਦੇ ਰੂਪ ਦੇ ਵਿੱਚ, ਉਹੀ ਮੁਲਕ, ਉਹੀ ਸਮਾਜ ਨੇ ਜਿਹੜੀਆਂ ਉਹ ਤਰੱਕੀਆਂ ਕਰ ਸਕਦੇ ਨੇ। ਆਪਣੇ ਮੁਲਕ, ਆਪਣੇ ਸਮਾਜ, ਆਪਣੇ ਪੰਜਾਬ ਦੇ ਵਿੱਚ ਚਾਹੇ ਪਿਛਲੇ ਸਮੇਂ ਦੌਰਾਨ ਜੋ ਸਰਕਾਰਾਂ ਨੇ ਉਹ ਸਿਹਤ ਔਰ ਸਿੱਖਿਆ ਦੀ ਆਪਣੀ ਮੁੱਢਲੀ ਜ਼ਿੰਮੇਵਾਰੀ ਤੋਂ ਮਗਰ ਹਟਦੀਆਂ ਗਈਆਂ, ਜਿਹਦੀ ਵਜ੍ਹਾ ਕਰਕੇ ਜੋ ਪ੍ਰਾਈਵੇਟ ਸਕੂਲਾਂ ਦੀ ਮਸ਼ਰੂਮਿੰਗ ਹੈ ਜਿਹੜੀ ਉਹ ਬਹੁਤ ਵੱਡੇ ਪੱਧਰ ਦੇ ਉੱਪਰ ਹੋਈ। ਪਰ ਕਿਉਂਕਿ ਆਮ ਆਦਮੀ ਪਾਰਟੀ ਚੰਗੀ ਸਿਹਤ, ਚੰਗੇ ਸਿੱਖਿਆ ਦਾ ਨਾਰਾ ਲਾ ਕੇ ਹੀ ਆਈ ਸੀਗੀ। ਪਹਿਲਾਂ ਇਹ ਕੰਮ ਦਿੱਲੀ ਦੇ ਵਿੱਚ ਹੋਇਆ ਵੱਡੇ ਪੱਧਰ ਦੇ ਉੱਪਰ, ਤੇ ਫਿਰ ਉਹੀ ਮਾਡਲ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਇੰਪਲੀਮੈਂਟ ਹੋਇਆ। ਤੇ ਅੱਜ ਇਹ ਦੱਸਦੇ ਹੋਏ ਚੰਗਾ ਮਹਿਸੂਸ ਹੋ ਰਿਹਾ ਹੈ ਕਿ ਬਹੁਤ ਸਾਰੇ ਪੰਜਾਬ ਦੇ ਸਕੂਲ ਜਿੱਥੇ ਕਿਤੇ ਬਾਉਂਡਰੀ ਵਾਲ ਨਹੀਂ ਸੀਗੀ, ਉਹ ਸਾਰੀਆਂ ਥਾਵਾਂ ਦੇ ਉੱਪਰ ਬਾਉਂਡਰੀ ਵਾਲ ਕੰਪਲੀਟ ਹੋ ਚੁੱਕੀ ਹੈ। ਕਈ ਥਾਵਾਂ ਤੇ ਲੈਬਸ ਦੀ ਲੋੜ ਹੁੰਦੀ ਸੀਗੀ, ਕਈ ਥਾਵਾਂ ਤੇ ਕਮਰਿਆਂ ਦੀ ਲੋੜ ਹੈ। ਬਹੁਤ ਵੱਡੇ ਪੱਧਰ ਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ, ਤੇ ਜਿਹੜਾ ਬਾਕੀ ਰਹਿੰਦਾ ਉਹ ਵੀ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਉਹ ਕੰਪਲੀਟ ਹੋ ਜਾਏਗਾ। ਚੰਗੇ ਵਿੱਦਿਆ ਦਾ ਮਿਆਰ ਹੈ ਜਿਹੜਾ ਉਹ ਮਿਲ ਸਕੇ ਇੰਟਰਨੈਸ਼ਨਲ ਲੈਵਲ ਦੇ ਉੱਪਰ ਪੂਰੀ ਦੁਨੀਆ ਦੇ ਵਿੱਚ ਕਿਸ ਤਰੀਕੇ ਦੇ ਨਾਲ ਬੱਚਿਆਂ ਨੂੰ ਪੜ੍ਹਾਇਆ ਤੇ ਸਿਖਾਇਆ ਜਾਂਦਾ ਹੈ, ਉਸ ਮਾਡਲ ਨੂੰ ਦੇਖ ਕੇ, ਸਮਝ ਕੇ ਆਪਣੇ ਬੱਚਿਆਂ ਦੇ ਵਿੱਚ, ਤਾਂ ਕਿ ਇੱਕ ਬੈਸਟ ਪੋਸੀਬਲ ਮਾਡਲ ਹੈ ਜਿਹੜਾ ਉਹ ਲਾਗੂ ਕੀਤਾ ਜਾ ਸਕੇ। ਤਕਰੀਬਨ 450 ਦੇ ਕਰੀਬ ਟੀਚਰਸ ਨੇ ਜਿਹੜੇ ਉਹ ਟੀਚਰਸ ਔਰ ਪ੍ਰਿੰਸੀਪਲ ਉਹ ਬਾਹਰਲੇ ਮੁਲਕਾਂ ਦੇ ਵਿੱਚ ਟ੍ਰੇਨਿੰਗ ਲੈ ਕੇ ਆਏ ਤਾਂ ਕਿ ਇੱਥੇ ਉਹਨਾਂ ਨੂੰ ਇੰਪਲੀਮੈਂਟ ਕੀਤਾ ਜਾਵੇ। ਤੇ ਇਹਨਾਂ ਸਾਰੇ ਐਫਰਟਸ ਦੀ ਵਜ੍ਹਾ ਕਰਕੇ ਹੀ, ਇਹਨਾਂ ਸਾਰੀਆਂ ਕੋਸ਼ਿਸ਼ਾਂ ਦੀ ਵਜ੍ਹਾ ਕਰਕੇ ਹੀ ਅੱਜ ਇਹ ਪਹਿਲੀ ਵਾਰੀ ਹੋਇਆ ਕਿ ਤਕਰੀਬਨ 9000 ਦੇ ਕਰੀਬ ਬੱਚਾ ਜਿਹੜਾ ਉਹ ਪ੍ਰਾਈਵੇਟ ਸਕੂਲ ਛੱਡ ਕੇ ਉਹ ਸਰਕਾਰੀ ਸਕੂਲਾਂ ਦੇ ਵਿੱਚ ਦਾਖਲਾ ਜਿਹੜਾ ਉਹ ਲੈ ਚੁੱਕਿਆ। ਮੈਂ ਸਮਝਦਾ ਕਿ ਇੱਕ ਬਹੁਤ ਵੱਡੀ, ਬਹੁਤ ਵੱਡੀ ਪ੍ਰਾਪਤੀ ਹੈ। ਇਹ ਤਾਂ ਨਹੀਂ ਮੈਂ ਕਹੂੰਗਾ ਕਿ ਜੀ 100% ਕਾਮਯਾਬੀ ਹਾਸਲ ਹੋ ਗਈ, ਪਰ ਨਾ, ਜਿੱਥੇ ਸਾਫ਼ ਨੀਅਤ ਨੀਤੀ ਦੇ ਨਾਲ ਤੁਸੀਂ ਕੰਮ ਕਰਨ ਲੱਗੋ ਤੇ ਫਿਰ ਉਸ ਕੰਮ ਨੂੰ ਪ੍ਰਮਾਤਮਾ ਬਾਬਾ ਨਾਨਕ ਵੀ ਭਾਗ ਲਾਉਂਦਾ। ਇਹ ਸੋਚ ਕੇ ਅਸੀਂ ਚੱਲੇ ਹੋਏ ਹਾਂ। ਔਰ ਸਿੱਖਿਆ ਹੀ ਇੱਕ ਇਹੋ ਜਿਹਾ ਕੰਮ ਹੈ, ਇਹੋ ਜਿਹਾ ਖੇਤਰ ਹੈ ਜਿਹੜਾ ਮੈਂ ਸਮਝਦਾ ਕਿ ਜਿੰਨਾ ਆਪਾਂ ਸਾਰੇ ਰਲ ਮਿਲ ਕੇ, ਚਾਹੇ ਕੋਈ ਸਰਕਾਰੀ ਪੱਧਰ ਦੇ ਉੱਪਰ ਹੈ, ਚਾਹੇ ਕੋਈ ਮਾਪਾ ਹੈ, ਚਾਹੇ ਕੋਈ ਟੀਚਰ ਹੈ, ਕਿਉਂਕਿ ਹਰ ਹਰ ਬੱਚੇ ਨੂੰ ਪ੍ਰਮਾਤਮਾ ਨੇ ਇੱਕ ਹੀਰੇ ਦੇ ਰੂਪ ਦੇ ਵਿੱਚ ਭੇਜਿਆ, ਇੱਕ ਅਣਤਰਾਸ਼ੇ ਹੀਰੇ ਦੇ ਰੂਪ ਦੇ ਵਿੱਚ, ਚਾਹੇ ਮਾਪੇ ਨੇ, ਚਾਹੇ ਟੀਚਰ ਨੇ, ਚਾਹੇ ਸਮਾਜ ਹੈ ਤੇ ਚਾਹੇ ਸਰਕਾਰ ਹੈ। ਕੰਮ ਡਿਊਟੀ ਇੱਕੋ ਹੀ ਹੈ ਕਿ ਉਸ ਹੀਰੇ ਨੂੰ ਤਰਾਸ਼ੋ ਤਾਂ ਕਿ ਉਹਦੀ ਚਮਕ ਹੈ ਜਿਹੜੀ ਉਹ ਪੂਰੀ ਦੁਨੀਆ ਉਹਦੀ ਚਮਕ ਦਾ ਲਾਹਾ ਹੈ ਜਿਹੜਾ ਉਹ ਲੈ ਸਕੇ। ਸੋ ਇਹੀ ਕੰਮ ਸਾਥੀਓ ਕਰਨ ਲੱਗੇ ਹੋਏ ਹਾਂ। ਸੋ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਵਿੱਚੋਂ ਬਹੁਤ ਬਹੁਤ ਧੰਨਵਾਦ। ਬੱਚਿਆਂ ਨੂੰ ਜਿਸ ਤਰੀਕੇ ਦੀ ਜੋ ਵੀ ਜ਼ਰੂਰਤ ਹੈ, ਉਹਨੂੰ 100% ਹੈ ਜਿਹੜਾ ਉਹ ਪੂਰਾ ਕੀਤਾ ਜਾਊਗਾ। ਸੋ ਇਹਨਾਂ ਸ਼ਬਦਾਂ ਦੇ ਨਾਲ।